Bhagwant Mann ਨੇ ਸਵਾਲ ਪੁੱਛਣ ਵਾਲੇ ਇੱਕ ਸਾਧਾਰਨ ਪੇਂਡੂ ਸਰਦਾਰ ਦੀ ਕੁੱਟਮਾਰ ਕਰਕੇ ਉਸ ਦੀ ਰੱਜ ਕੇ ਬੇਇੱਜ਼ਤੀ ਕੀਤੀ। ਭਗਵੰਤ ਮਾਨ ਨਾਲ ਚੱਲਦੇ ਵੀਹ ਤੋਂ ਬਾਈ ਅਖੌਤੀ ਨੌਜਵਾਨਾਂ ਨੇ ਉਸ ਸਰਦਾਰ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। ਕੀ ਭਗਵੰਤ ਮਾਨ ਕਿਸੇ ਆਮ ਬੰਦੇ ਦੇ ਸਵਾਲ ਪੁੱਛਣ ਤੇ ਇਦਾਂ ਹੀ ਭੜਕਿਆ ਕਰੇਗਾ? ਹਾਲੇ ਤਾਂ ਪਿੰਡ ਬੱਝਾ ਨਹੀਂ, ਇੰਨਾ ਹੰਕਾਰ, ਇੰਨੀ ਹਿਮਾਕਤ। ਭਗਵੰਤ ਮਾਨ, ਰੱਬ ਤੋਂ ਡਰ, ਟੱਬਰ ਟੀਹਰ ਤਾਂ ਪਹਿਲਾਂ ਹੀ ਛੱਡ ਗਿਆ ਤੇ ਪੰਜਾਬ ਦੇ ਆਮ ਬੰਦੇ ਵੀ ਤੇਥੋਂ ਦੂਰ ਹੋ ਗਏ, ਤੇਰਾ ਰਹਿਣਾ ਕੱਖ ਨਹੀਂ।
ਉਹ ਤਾਂ ਦਿਹਾੜੀ ਤੇ ਜਾਊਗੀ ਤਾਂ ਰੋਟੀ ਪੱਕੂਗੀ। ਦਿਹਾੜੀਦਾਰ ਦਾ ਬੱਚਾ ਨੌਕਰੀਆਂ ਬੰਦ ਕਰਤੀਆਂ ਇਹਨਾਂ ਨੇ।
ਨਹੀਂ, ਨੌਕਰੀ ਬੰਦ ਕਰਾ, ਦਿਹਾੜੀ ਕੋਈ ਨਾ ਜਾਵੇ।
ਹੈ ਜੀ?
ਦਿਹਾੜੀ ਤੇ ਕੋਈ ਨਾ ਜਾਵੇ, ਨੌਕਰੀ ਬੰਦ ਕਰਾ ਦੇ।
ਹਾਂ।
ਨਹੀਂ ਜੀ, ਜਾਣਗੇ, ਜਾਣਗੇ, ਦਿਹਾੜੀ ਜਾਣਗੇ, ਕਿਉਂਕਿ ਨੌਕਰੀਆਂ ਨਹੀਂ ਰਹੀਆਂ।
ਘਰੇ ਬਹਿ ਜਾਓ ਬਸ।
ਹਾਂ।
ਰੱਖੀ ਜਾਓ।
ਦੇਖੋ
ਜਸਕੌਰ ਸਾਹਿਬ ਜੀ, ਨੌਕਰੀਆਂ ਨਹੀਂ ਰਹੀਆਂ, ਹੁਣ ਦਿਹਾੜੀ ਜਾਣਗੇ।
ਦਿਹਾੜੀਦਾਰ ਜੇ ਦੀਵਾਲੀ ਤੇ ਦੀਵਾਲੀ ਵਾਲੇ ਦਿਨ ਦਿਹਾੜੀ ਜਾਊਗਾ ਤਾਂ ਉਹਨੂੰ ਉਹਨੂੰ ਪਟਾਕੇ ਪ- ਜ਼ਰੂਰੀ ਨਹੀਂ ਹੈਗੇ। ਹਾਂਜੀ, ਕਰਾਂਗੇ, ਕਰਾਂਗੇ, ਬਲੂਪ੍ਰਿੰਟ ਤਿਆਰ ਹੈ। ਇਹਨਾਂ ਨੂੰ ਰੋਟੀ ਕਮਾਉਣ ਜੋਗੇ ਕਰਾਂਗੇ। ਇਹਨਾਂ ਨੂੰ ਭਿਖਾਰੀ ਨਹੀਂ ਬਣਾਉਣਾ ਆਪਾਂ ਨੇ, ਇਹਨਾਂ ਨੂੰ ਰੋਟੀ ਕਮਾਉਣ ਜੋਗੇ ਕਰਾਂਗੇ।
ਬਿਲਕੁਲ, ਬਿਲਕੁਲ, ਅਸੀਂ
ਹਾਂ, ਇਹ ਝੰਡੇ ਪਾੜਦੇ ਤੁਸੀਂ, ਤੁਸੀਂ ਝੰਡੇ ਪਾੜਦੇ ਸਾਡੇ। ਇਹ ਤੁਹਾਡੇ ਸਰਦਾਰ ਹੋ ਗਿਆ, ਤੁਹਾਡੇ ਵਰਗਿਆਂ ਨੇ ਪੰਜਾਬ ਵਿੱਚ ਹੈ। ਤੁਸੀਂ ਪਿੰਡਾਂ ਦੇ ਪਿੰਡ ਵੇਚਦੇ ਰਹੇ ਹੋ। ਤੁਹਾਡੇ ਵਰਗੇ ਚਮਚੇ, ਤੁਹਾਡੇ ਵਰਗੇ ਕੜਛੇ ਤੁਸੀਂ ਵੇਚਦੇ ਰਹੇ ਹੋ ਸਾਰੇ ਨੂੰ, ਤੁਸੀਂ ਵੇਚਦੇ ਰਹੇ ਹੋ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਤੂੰ ਸਾਡੀ ਰੈਲੀ 'ਚ ਕਿਉਂ ਆਇਆ? ਚੱਲ ਆਪਦਾ ਪ੍ਰਚਾਰ ਕਰ। ਬਾਕੀ ਲਾਲ ਪੰਜਾਹ ਮੈਂ ਜਾਣਦਾ ਤੁਹਾਡੇ ਵਰਗੇ ਚਮਚਿਆਂ ਨੂੰ।
ਆਪਣੀ ਫੋਰਸ ਕਿੱਥੇ ਹੈ ਜੀ?
ਬਾਹਰ ਕੱਢੋ।
ਆਪਣੀ ਫੋਰਸ ਹਾਂਜੀ।
ਕਿੱਥੇ ਫੋਰਸ? ਚਲੋ ਬਾਹਰ ਕੱਢੋ।
ਹਾਂਜੀ, ਸਾਨੂੰ ਆਪਣੇ ਵਿਚਾਰ ਦੇਣ ਦਿਓ। ਤੁਹਾਡੀ ਪਾਰਟੀ, ਤੁਸੀਂ ਉਹਨਾਂ ਨੂੰ ਬੁਲਾਓ, ਉਹ ਵਿਚਾਰ ਦੇਣਗੇ ਤੁਹਾਡੇ।
ਕੱਢੋ ਬਾਹਰ ਇਹਨੂੰ, ਬਾਹਰ ਕੱਢੋ ਇਹਨੂੰ, ਬਾਹਰ ਕੱਢੋ ਇਹਨੂੰ। ਸ਼ਰਾਰਤੀ ਅਨਸਰ ਨੇ ਇਹ। ਆਪਦੇ ਲੀਡਰ ਨੂੰ ਬੁਲਾ ਕੇ ਆਪਦੀਆਂ ਅਹ, ਨੀਤੀਆਂ ਦੱਸੋ। ਸਾਡੇ ਪਿੰਡਾਂ 'ਚ ਹੈਗੇ ਨੇ। ਆਏ ਖਾਣਾ ਕਿ ਜਾਰੀਆਂ।
ਬਹਿ ਜਾਓ ਮੇਰੇ ਵੀਰੋ, ਬਹਿ ਜਾਓ, ਦੋ ਮਿੰਟ ਵਾਸਤੇ ਬਹਿ ਜਾਓ, ਦੋ ਮਿੰਟ ਵਾਸਤੇ ਬਹਿ ਜਾਓ, ਬੇਨਤੀ ਹੈ, ਬਹਿ ਜਾਓ ਸਾਰੇ।
ਕਰਦੇ ਕਰੋ।
ਹਾਂ, ਮਿਹਰਬਾਨੀ।